ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਸੰਸਾਰ ਮਰਦਾ ਜਾ ਰਿਹਾ ਹੈ, ਅੰਦਰ ਹੀ ਅੰਦਰ ਸੜਦਾ ਜਾ ਰਿਹਾ ਹੈ। ਦੋਸਤੋ, ਅੱਜ ਮੈਂ ਤੁਹਾਡੇ ਨਾਲ Sri Guru Granth Sahib Ji ਵਿੱਚੋਂ ਤਿੰਨ ਪੰਕਤੀਆਂ ਸ਼ੇਅਰ ਕਰਾਂਗਾ ਜੋ ਕਿ ਸਾਨੂੰ ਰੋਸ਼ਨੀ ਦਿੰਦੀਆਂ ਹਨ ਕਿ ਅਸੀਂ ਦੁਖੀ ਕਿਉਂ ਹਾਂ, ਆਖਰ ਸੰਸਾਰ ਕਿਉਂ ਮਰਦਾ ਜਾ ਰਿਹਾ ਹੈ। ਆਓ ਪਹਿਲਾਂ ਪੰਕਤੀਆਂ ਨੂੰ ਪੜ੍ਹ ਲਈਏ। ਜੋ ਦੀਸੈ ਸੋ ਆਸ ਨਿਰਾਸਾ, ਕਾਮ ਕ੍ਰੋਧ ਬਿਖ ਭੂਖ ਪਿਆਸਾ, ਨਾਨਕ ਬਿਰਲੇ ਮਿਲੇ ਉਦਾਸਾ। ਸੋ ਇਸ ਵਿੱਚ ਗੁਰੂ ਜੀ ਚਾਰ ਕਾਰਨਾਂ ਬਾਰੇ ਸਾਨੂੰ ਫਰਮਾਉਂਦੇ ਨੇ ਕਿ ਅਸੀਂ ਦੁਖੀ ਜਾਂ ਮਰਦੇ ਜਾ ਰਹੇ ਹਾਂ, ਕਿਉਂ ਮਰਦੇ ਜਾ ਰਹੇ ਹਾਂ, ਕਿਉਂ ਦੁਖੀ ਹੋ ਰਹੇ ਹਾਂ। ਅਤੇ ਜੋ ਆਖਰ ਵਾਲੀ ਪੰਕਤੀ ਹੈ ਉਸ ਵਿੱਚ ਗੁਰੂ ਜੀ ਫਰਮਾਉਂਦੇ ਨੇ ਕਿ ਇਹਨਾਂ ਦੁੱਖਾਂ ਤੋਂ ਬਚਿਆ ਕੌਣ ਹੈ। ਸੋ ਇੱਥੇ ਗੁਰੂ ਜੀ ਪਹਿਲੇ ਕਾਰਨ ਬਾਰੇ ਫਰਮਾਉਂਦੇ ਨੇ ਆਸ ਕਰਕੇ। ਜੋ ਦੀਸੈ ਸੋ ਆਸ ਨਿਰਾਸਾ। ਆਸ ਨਿਰਾਸਾ ਦਾ ਮਤਲਬ ਹੈ ਆਸਾਂ ਵਿੱਚ ਨਿਰਾਸ਼, ਜਿਸ ਦੀਆਂ ਸਤਰਾਂ ਵਿੱਚ ਹੀ ਰਹਿ ਗਈਆਂ। ਸੋ ਇੱਥੇ ਹਰ ਇਨਸਾਨ ਕਿਸੇ ਨਾ ਕਿਸੇ ਆਸ ਤੇ ਬੈਠਾ ਹੈ, ਕਿਸੇ ਚਮਤਕਾਰ ਦੀ ਉਡੀਕ ਵਿੱਚ ਬੈਠਾ ਹੈ, ਪਰ ਜਦੋਂ ਆਸ ਪੂਰੀ ਨਹੀਂ ਹੁੰਦੀ ਤਾਂ ਨਿਰਾਸ਼ਾ, ਦੁਖੀ, ਬੇਹੱਦ ਦੁਖੀ। ਗੁਰੂ ਜੀ ਫਰਮਾਉਂਦੇ ਹਨ ਕਿ ਜਿਸ ਨੂੰ ਵੀ ਵੇਖੋ ਬਸ ਢੱਠੀਆਂ ਆਸਾਂ ਲੈ ਕੇ ਬੈਠਾ ਹੈ, ਦੁਖੀ ਬੈਠਾ ਹੈ। ਇਹ ਪਹਿਲਾ ਕਾਰਨ ਸੀ। ਕਾਰਨ ਨੰਬਰ ਦੋ ਗੁਰੂ ਜੀ ਫਰਮਾਉਂਦੇ ਨੇ ਕਾਮ। ਕਾਮ ਕ੍ਰੋਧ ਬਿਖ ਭੂਖ ਪਿਆਸਾ। ਕਾਮ ਇੱਕ ਐਸਾ ਰੋਗ ਹੈ ਜਿਸ ਨੂੰ ਲੱਗਦਾ ਹੈ ਨਾ ਉਹ ਆਪਣਾ ਪਰਾਇਆ ਭੁੱਲੀ ਜਾਂਦਾ ਹੈ। ਨਾ ਮਾਂ ਵੇਖ ਰਿਹਾ, ਨਾ ਭੈਣ, ਨਾ ਧੀ। ਇਹ ਰੋਗ ਘਰਾਂ ਦੇ ਘਰ, ਸ਼ਹਿਰਾਂ ਦੇ ਸ਼ਹਿਰ ਤਬਾਹ ਕਰਦਾ ਜਾ ਰਿਹਾ। ਬਸ ਇਨਸਾਨ ਮਰਦਾ ਜਾ ਰਿਹਾ। ਕਾਰਨ ਨੰਬਰ ਤਿੰਨ ਕ੍ਰੋਧ। ਕਾਮ ਕ੍ਰੋਧ ਬਿਖ। ਬਿਖ ਦਾ ਮਤਲਬ ਹੁੰਦਾ ਜ਼ਹਿਰ। ਕ੍ਰੋਧ ਇੱਕ ਐਸਾ ਜ਼ਹਿਰ ਹੈ ਜਿਸ ਨੂੰ ਪੀ ਕੇ ਉਹ ਅੱਗ ਵਾਂਗ ਮੱਚ ਜਾਂਦੇ ਨੇ। ਨਿੱਕੀ ਨਿੱਕੀ ਗੱਲ ਤੇ ਜ਼ਿੰਦਗੀਆਂ ਤਬਾਹ ਕਰਨ ਤੇ ਆ ਜਾਂਦੇ ਨੇ। ਇਸ ਕ੍ਰੋਧ ਨੇ ਪਤਾ ਨਹੀਂ ਕਿੰਨੇ ਘਰ ਬਰਬਾਦ ਕਰਤੇ, ਪਤਾ ਨਹੀਂ ਕਿੰਨੇ ਸ਼ਹਿਰ ਤਬਾਹ ਕਰਤੇ, ਪਤਾ ਨਹੀਂ ਕਿੰਨੇ ਦੇਸ਼ ਤਬਾਹ ਕਰਤੇ। ਕਾਰਨ ਨੰਬਰ ਚਾਰ ਗੁਰੂ ਜੀ ਫਰਮਾਉਂਦੇ ਨੇ ਭੂਖ ਪਿਆਸਾ, ਮਾਇਆ ਦੀ ਭੁੱਖ। ਇਸ ਦੇ ਸਾਰੇ ਹੀ ਦੈਂਤਾਂ ਦੀ, ਸ਼ੈਤਾਨਾਂ ਦੀ ਕਦੀ ਭੁੱਖ ਨਹੀਂ ਮਿਟਦੀ, ਬਸ ਹਰ ਵੇਲੇ ਮੰਗਦੇ ਹੀ ਰਹਿੰਦੇ ਨੇ। ਹਉਮੈ ਨੂੰ ਮੇਰ ਤੇਰ ਪਿਆਰੀ, ਕ੍ਰੋਧ ਨੂੰ ਨਾ ਨਾ ਲੱਗੇ ਪਿਆਰੀ। ਲੋਭ ਸਭ ਨੂੰ ਨਿਗਲਣਾ ਚਾਹੁੰਦਾ ਹੈ, ਕਾਮ ਖੁਦ ਨੂੰ ਡਸਣਾ ਚਾਹੁੰਦਾ। ਇਹਨਾਂ ਦੀਆਂ ਭੁੱਖਾਂ ਪਿਆਸਾਂ ਨੂੰ ਮਿਟਾਉਣ ਖਾਤਰ ਸੰਸਾਰ ਮਰਦਾ ਮਾਰਦਾ ਜਾ ਰਿਹਾ ਹੈ। ਇਹ ਸੰਸਾਰ ਬਸ ਮਰਦਾ ਜਾ ਰਿਹਾ ਹੈ। ਅੰਤ ਵਿੱਚ ਗੁਰੂ ਜੀ ਫਰਮਾਉਂਦੇ ਨੇ ਕਿ ਇਹ ਸੰਸਾਰ ਟਿਕਿਆ ਇਸ ਲਈ ਹੈ ਕਿਉਂਕਿ ਇਸ ਮਰ ਰਹੇ ਸੰਸਾਰ ਵਿੱਚ ਕੁਝ ਵਿਰਲੇ ਐਸੇ ਹਨ। ਕਿਹੜੇ ਹਨ? ਨਾਨਕ ਬਿਰਲੇ ਮਿਲੇ ਉਦਾਸਾ। ਉਦਾਸਾ, ਉਦਾਸਾ ਦਾ ਮਤਲਬ ਜਿਹੜਾ ਆਸਾਂ ਤੋਂ ਉਤਾਂਹ ਹੈ, ਜਿਹੜਾ ਨਿਰਮੋਹ ਹੈ, ਕੁਝ ਐਸੇ ਵਿਰਲੇ ਜੋ ਇਹਨਾਂ ਆਸਾਂ ਤੇ ਤ੍ਰਿਸ਼ਨਾ ਦੇ ਹੇਠ ਨਹੀਂ ਆਉਂਦੇ, ਨਾ ਇਹਨਾਂ ਨੂੰ ਆਸ ਡੰਗਦੀ, ਨਾ ਤ੍ਰਿਸ਼ਨਾ ਦੀ ਭੁੱਖ ਲੱਗਦੀ, ਬਸ ਉਹਨਾਂ ਦੇ ਹੀ ਆਸਰੇ ਅਜੇ ਤੱਕ ਇਨਸਾਨੀਅਤ ਪਈ ਹੈ ਬਚਦੀ। ਗੁਰੂ ਜੀ ਫਰਮਾਉਂਦੇ ਨੇ ਕਿ ਐਸੇ ਇਨਸਾਨ ਵਿਰਲੇ ਹੀ ਮਿਲਦੇ ਹਨ ਜੋ ਇਹਨਾਂ ਆਸਾਂ ਤ੍ਰਿਸ਼ਨਾਵਾਂ ਦੇ ਅਧੀਨ ਨਹੀਂ। ਉਹੀ ਹਨ ਅਸਲੀ ਮਨੁੱਖ, ਉਹੀ ਹਨ ਬਚੇ ਹੋਏ, ਉਹੀ ਹਨ ਸੁਖੀ। ਸੋ ਇਹ ਸੀ ਗੁਰੂ ਪਾਤਸ਼ਾਹ ਜੀ ਦਾ ਇੱਕ ਨਿੱਕਾ ਜਿਹਾ ਬੰਦ, ਜਿਸ ਵਿੱਚ ਅਥਾਹ ਗੁਣਾਂ ਦਾ ਖਜ਼ਾਨਾ ਸੀ, ਜਿਸ ਵਿੱਚ ਗੁਰੂ ਜੀ ਨੇ ਸੰਸਾਰ ਦੇ ਦੁਖੀ ਹੋਣ ਦੇ ਕਾਰਣ ਦੱਸੇ ਅਤੇ ਸਾਨੂੰ ਸਮਝਾਇਆ ਕਿ ਕੌਣ ਸੁਖੀ ਹੈ। ਸੋ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਵੀ ਵਿਰਲੇ ਬਣਨਾ ਹੈ ਤਾਂ ਕੋਈ ਵੀ ਖਾਸ ਤਰ੍ਹਾਂ ਦੇ ਹੀਲੇ ਕਰਨ ਦੀ ਲੋੜ ਨਹੀਂ, ਬਸ ਗੁਰੂ ਦੀ ਬਾਣੀ ਨੂੰ ਪੜ੍ਹਨਾ ਹੈ, ਪੜ੍ਹਨਾ ਹੈ, ਪਿਆਰ ਕਰਨਾ ਹੈ, ਉਸ ਵਿੱਚ ਸਮਾ ਜਾਣਾ ਹੈ। ਜਦੋਂ ਤੁਸੀਂ ਇਸ Gurbani ਸਮੁੰਦਰ ਵਿੱਚ ਗਵਾਓਗੇ, ਡੂੰਘੇ ਜਾਓਗੇ, ਤਾਂ ਜੋ ਦਿਲ ਨੂੰ ਸਕੂਨ ਦੇਣ ਵਾਲੀ ਦੌਲਤ ਹੈ ਉਸ ਨੂੰ ਅੰਦਰੋਂ ਲੱਭ ਲਿਆਓਗੇ। ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।